ਹਾਂਜੀ ਦੋਸਤੋ, ਅੱਜ ਮੈਂ ਫੇਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਜਿਹੜਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਜਿਹੜਾ 17/9/2024 ਨੂੰ ਜਿਹੜਾ 32 ਪਟੀਸ਼ਨਾਂ ਉੱਪਰ ਜਿਹੜਾ ਫੈਸਲਾ ਸੁਣਾਇਆ ਹੈ ਕਿ ਉਹ 17/7/20 ਤੋਂ ਬਾਅਦ ਜਿੰਨੇ ਵੀ ਮੁਲਾਜ਼ਮ ਭਰਤੀ ਹੁੰਦੇ ਨੇ, ਉਹਨਾਂ ਉੱਪਰ ਉਹ ਲਾਗੂ ਹੋਊਗਾ ਜਾਂ ਨਹੀਂ ਹੋਊਗਾ, ਐਂਡ 17/7/2020 ਤੋਂ ਬਾਅਦ ਜਿੰਨੇ ਵੀ ਮੁਲਾਜ਼ਮ ਭਰਤੀ ਹੋਏ ਨੇ, ਉਹਨਾਂ ਉੱਪਰ ਕਿਹੜਾ ਪੇ ਸਕੇਲ ਲਾਗੂ ਹੁੰਦਾ ਹੈ, ਐਂਡ 17/7/2020 ਤੋਂ ਪਹਿਲਾਂ ਦੇ ਜਿਹੜੇ ਮੁਲਾਜ਼ਮ ਭਰਤੀ ਹੋਏ ਨੇ, ਉਹਨਾਂ ਉੱਪਰ ਕਿਹੜਾ ਪੇ ਸਕੇਲ ਲਾਗੂ ਹੁੰਦਾ ਹੈ। ਇਹਨਾਂ ਗੱਲਾਂ ਦੇ ਉੱਪਰ ਅੱਜ ਆਪਾਂ ਚਰਚਾ ਕਰਾਂਗੇ। ਸੋ ਗੱਲ ਕਰਾਂਗੇ ਆਪਾਂ ਪਹਿਲਾਂ ਕਿ ਜਿਹੜੇ 17/7/2020 ਤੋਂ ਮੁਲਾਜ਼ਮ ਜਿਹੜੇ ਪਹਿਲਾਂ ਭਰਤੀ ਹੋਏ ਨੇ, ਉਹਨਾਂ ਉੱਪਰ ਕਿਹੜਾ ਪੇ ਸਕੇਲ ਲੱਗਦਾ ਹੈ। ਸੋ ਜਿਹੜੇ 17/7/2020 ਤੋਂ ਪਹਿਲਾਂ ਮੁਲਾਜ਼ਮ ਭਰਤੀ ਹੋਏ ਨੇ, ਉਹਨਾਂ ਉੱਪਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੰਜਾਬ ਦਾ ਜਿਹੜਾ ਛੇਵਾਂ ਪੇ ਸਕੇਲ ਹੈ, ਉਹ ਲਾਗੂ ਹੁੰਦਾ ਹੈ। ਜਿਹੜਾ ਕਿ ਛੇਵਾਂ ਪੇ ਸਕੇਲ ਜਿਹੜਾ ਕਿ 1/1/2016 ਤੋਂ ਲਾਗੂ ਕੀਤਾ ਸੀ, ਉਹਦੀ ਜਿਹੜੀ ਰਿਪੋਰਟ ਆਈ ਸੀਗੀ, ਉਹ ਹਾਲੇ ਤੱਕ ਵੀ ਜਿਹੜੇ ਮੁਲਾਜ਼ਮ ਪੰਜਾਬ ਦੇ ਛੇਵੇਂ ਪੇ ਕਮਿਸ਼ਨ ਦੇ ਅੰਡਰ ਜਿਹੜੇ ਭਰਤੀ ਹੋਏ ਨੇ, ਕੰਮ ਕਰ ਰਹੇ ਨੇ, ਉਹਨਾਂ ਉੱਪਰ ਪੂਰੀ ਤਰ੍ਹਾਂ ਲਾਗੂ ਨਹੀਂ ਹੋਇਆ, ਹਾਲੇ ਤੱਕ ਵੀ ਨਹੀਂ ਹੋਇਆ। ਕੋਰਟ ਦੇ ਵਿੱਚ ਜਿਹੜੀਆਂ ਬੜੇ ਕੇਸ ਲੱਗੇ ਹੋਏ ਨੇ ਛੇਵੇਂ ਪੇ ਕਮਿਸ਼ਨ ਨੂੰ ਲੈ ਕੇ, ਕਿਉਂਕਿ ਜਿਹੜੀਆਂ ਮੁਲਾਜ਼ਮਾਂ ਦੀਆਂ ਤਨਖਾਹਾਂ, ਉਹਨਾਂ ਨੂੰ 2.59 ਦਾ ਫੈਕਟਰ ਜਿਹੜਾ ਦੇ ਕੇ ਸੋਧਣ ਵਾਸਤੇ ਉਸ ਪੇ ਕਮਿਸ਼ਨ ਦੀ ਰਿਪੋਰਟ ਨੇ ਕਿਹਾ ਸੀ, ਜਿਹੜਾ ਕਿ ਹਾਲੇ ਤੱਕ ਮੁਲਾਜ਼ਮਾਂ ਦੀਆਂ ਜਿਹੜੀਆਂ ਤਨਖਾਹਾਂ ਨੇ, ਉਹ ਉਸ ਫੈਕਟਰ ਨਾਲ ਨਹੀਂ ਸੋਧੀਆਂ ਗਈਆਂ। ਜਿਹਦੇ ਨਾਲ ਜੇ ਅਗਰ 2.59 ਦੇ ਫੈਕਟਰ ਨਾਲ ਤਨਖਾਹਾਂ ਸੋਧੀਆਂ ਜਾਣ, ਉਹਦੇ ਨਾਲ ਮੁਲਾਜ਼ਮਾਂ ਦੀਆਂ ਤਨਖਾਹਾਂ ਨੂੰ ਫੇਰ 3 ਤੋਂ 4 ਹਜ਼ਾਰ ਦਾ ਜਿਹੜਾ ਬੇਸਿਕ ਦੇ ਵਿੱਚ ਫਰਕ ਪੈ ਜਾਂਦਾ। ਹੁਣ ਜਿਹੜਾ ਇਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਜਿਹੜਾ ਆਰਡਰ ਆਇਆ, ਇਹਦੇ ਨਾਲ ਵੀ ਜੇ 119% ਡੀਏ ਦੇ ਨਾਲ ਉਹ ਮੁਲਾਜ਼ਮਾਂ ਦੀਆਂ ਤਨਖਾਹਾਂ ਨੂੰ ਫਿਕਸ ਕਰਦੇ ਨੇ, ਤਾਂ ਵੀ 2.51 ਦਾ ਜਿਹੜਾ ਫੈਕਟਰ ਹੈਗਾ ਉਹ ਲਾਗੂ ਹੁੰਦਾ, 2.59 ਦਾ ਹਾਲੇ ਤੱਕ ਵੀ ਜਿਹੜਾ ਫੈਕਟਰ ਹੈਗਾ ਉਹ ਲਾਗੂ ਨਹੀਂ ਹੁੰਦਾ। ਇਸ ਕਰਕੇ ਛੇਵੇਂ ਪੇ ਕਮਿਸ਼ਨ ਦੇ ਵਿੱਚ ਜਿਹੜੀਆਂ ਤਨਖਾਹਾਂ ਫਿਕਸ ਕੀਤੀਆਂ ਸੀਗੀਆਂ, ਉਹਨਾਂ ਵਿੱਚ ਬਹੁਤ ਸਾਰੀਆਂ ਤਰੁੱਟੀਆਂ ਨੇ। ਸੋ ਜਿਨ੍ਹਾਂ ਦੇ ਕੇਸ ਹਾਲੇ ਵੀ ਬੜੇ ਕੇਸ ਜਿਹੜੇ ਉਹ ਹਾਈ ਕੋਰਟ ਦੇ ਵਿੱਚ ਪੈਂਡਿੰਗ ਨੇ। ਛੇਵੇਂ ਪੇ ਕਮਿਸ਼ਨ ਦੇ ਮੁਲਾਜ਼ਮਾਂ ਨੂੰ ਹਾਲੇ ਤੱਕ ਵੀ ਚੰਗੀ ਤਰ੍ਹਾਂ ਜਿਹੜੀ ਬੇਸਿਕ ਦੇ ਵਿੱਚ ਪੇ ਫਿਕਸੇਸ਼ਨ ਹੈਗੀ ਆ, ਉਹ ਛੇਵੇਂ ਪੇ ਕਮਿਸ਼ਨ ਦੀ ਰਿਪੋਰਟ ਅਨੁਸਾਰ ਨਹੀਂ ਮਿਲੀ ਹੈਗੀ। ਜੇ ਆਪਾਂ ਗੱਲ ਕਰੀਏ 17/7/20 ਤੋਂ ਬਾਅਦ ਭਰਤੀ ਮੁਲਾਜ਼ਮਾਂ ਦੀ, ਤਾਂ 17/7/20 ਤੋਂ ਬਾਅਦ ਜਿੰਨੇ ਵੀ ਮੁਲਾਜ਼ਮ ਭਰਤੀ ਹੋਏ ਨੇ, ਉਹਨਾਂ ਦੇ ਉੱਤੇ ਪੰਜਾਬ ਦਾ ਜਿਹੜਾ ਸੱਤਵਾਂ ਪੇ ਸਕੇਲ ਲਾਗੂ ਹੁੰਦਾ ਹੈ। ਜਿਹੜਾ ਸੱਤਵਾਂ ਪੇ ਸਕੇਲ ਆ ਪੰਜਾਬ ਦਾ, ਇਹਦੇ ਵਿੱਚ ਤਨਖਾਹਾਂ ਸਰਕਾਰ ਨੇ ਫਿਕਸ ਕਰ ਦਿੱਤੀਆਂ ਨੇ। ਜਿਸ ਤਰ੍ਹਾਂ ਕਿ ਛੇਵੇਂ ਪੇ ਕਮਿਸ਼ਨ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਜਿੱਦਾਂ ਬੈਂਡ ਹੁੰਦਾ ਸੀਗਾ 10,334 800, 10,334 800 ਜਿਹੜਾ ਬੈਂਡ ਸੀ, ਉਹਦੇ ਵਿੱਚ 3200 ਗ੍ਰੇਡ ਪੇ ਸੀਗੀ। ਤੇ ਜਦੋਂ ਕੋਈ ਮੁਲਾਜ਼ਮ ਭਰਤੀ ਹੁੰਦਾ ਸੀ, ਤਾਂ ਉਹਨੂੰ ਪਹਿਲੇ 3 ਸਾਲ ਜਿਹੜੀ ਮੁੱਢਲੀ ਤਨਖਾਹ ਮਿਲਦੀ ਸੀ, ਜਿਹੜੀ ਕਿ 10,300 ਹੀ ਮਿਲਦੀ ਸੀ। ਤਾਂ ਜਦੋਂ ਉਹ 2 ਸਾਲ ਜਾਂ 3 ਸਾਲ ਦਾ ਪ੍ਰੋਬੇਸ਼ਨ ਪੂਰਾ ਕੰਪਲੀਟ ਕਰਦਾ ਸੀਗਾ, ਤਾਂ ਉਸ ਨੂੰ 10,300 ਜਮ੍ਹਾਂ ਗ੍ਰੇਡ ਪੇ 3200, 13,500 ਜਿਹੜੀ ਉਹਦੀ ਬੇਸਿਕ ਬਣ ਜਾਂਦੀ ਸੀਗੀ। ਜਦੋਂ 6th pay commission ਲੱਗਾ, ਉਸ ਤੋਂ ਬਾਅਦ ਉਸ ਨੂੰ 2.46 ਨਾਲ ਗੁਣਾ ਕਰਕੇ 13,500 ਨੂੰ, ਤਾਂ ਉਹਦੀ 33,000 ਦੇ ਸਮਥਿੰਗ ਜਿਹੜੀ ਉਹ ਬੇਸਿਕ ਜਿਹੜੀ ਪੇ ਸੀਗੀ ਉਹ ਬਣਦੀ ਸੀਗੀ, ਕਿਉਂਕਿ ਉਹਦੇ ਵਿੱਚ ਵੀ 2.46 ਨਾਲ, 2.46 ਦੇ ਫੈਕਟਰ ਨਾਲ ਉਹ ਗੁਣਾ ਕਰਦੇ ਸੀਗੇ, ਕਿਉਂਕਿ ਉਹਦੇ ਵਿੱਚ ਵੀ 2.59 ਦਾ ਫੈਕਟਰ ਨਹੀਂ ਦਿੱਤਾ ਸਰਕਾਰ ਨੇ। ਤਾਂ ਇਸ ਕਰਕੇ ਉਹਦੀ ਜਿਹੜੀ ਬੇਸਿਕ ਸੀਗੀ ਉਹ ਫਿਕਸ ਕੀਤੀ ਜਾਂਦੀ ਸੀਗੀ ਜਦੋਂ ਜਿੰਨਾ ਵੀ ਉਹਨਾਂ ਦਾ ਪ੍ਰੋਬੇਸ਼ਨ ਪੀਰੀਅਡ ਹੁੰਦਾ ਸੀਗਾ, ਉਹ ਉਸ ਤੋਂ ਬਾਅਦ ਕੰਪਲੀਟ ਕਰਨ ਤੋਂ ਬਾਅਦ। ਸੋ ਜਿਹੜੇ ਹੁਣ ਇਹ 17/7/20 ਤੋਂ ਬਾਅਦ ਮੁਲਾਜ਼ਮ ਜਿੰਨੇ ਵੀ ਭਰਤੀ ਨੇ, ਇਹਨਾਂ ਦੀਆਂ ਤਨਖਾਹਾਂ ਬੇਸਿਕ ਜਿਹੜੀ ਹੈਗੀ ਆ ਉਹ ਸਰਕਾਰ ਨੇ ਪਹਿਲਾਂ ਹੀ ਫਿਕਸ ਕਰ ਦਿੱਤੀ ਹੈ। ਜਿੱਦਾਂ ਹੁਣ ਗਰੁੱਪ ਸੀ ਦੇ ਵਿੱਚ ਆਲਮੋਸਟ ਜਿੰਨੇ ਵੀ ਮੁਲਾਜ਼ਮ ਆਉਂਦੇ ਨੇ, ਸਰਕਾਰ ਨੇ ਉਹਨਾਂ ਸਾਰਿਆਂ ਨੂੰ 19,900 ਦੇ ਵਿੱਚ ਹੀ ਰੱਖਿਆ ਹੈ, ਕਿਉਂਕਿ ਸਰਕਾਰ ਨੇ ਜਿਹੜਾ ਨਵੇਂ ਮੁਲਾਜ਼ਮ ਭਰਤੀ ਕੀਤੇ ਨੇ 17/7/20 ਤੋਂ ਬਾਅਦ, ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਅਮੈਂਡ ਕੀਤੀਆਂ, ਉਹ ਪੰਜਵੇਂ ਪੇ ਸਕੇਲ ਤੋਂ ਸਰਕਾਰ ਨੇ ਉਹਨਾਂ ਦਾ ਗ੍ਰੇਡ ਪੇ ਜਿਹੜਾ ਲੈ ਕੇ ਉਹ ਅਮੈਂਡ ਕੀਤੀਆਂ ਨੇ ਤਨਖਾਹਾਂ। ਸੋ ਇਸ ਕਰਕੇ ਛੇਵੇਂ ਪੇ ਸਕੇਲ ਨੂੰ ਸਰਕਾਰ ਨੇ ਅਣਦੇਖਾ ਕੀਤਾ ਜਦੋਂ ਸੱਤਵਾਂ ਪੇ ਸਕੇਲ ਪੰਜਾਬ ਦੇ ਉੱਤੇ ਲਾਗੂ ਕੀਤਾ। ਜੇ ਛੇਵੇਂ ਪੇ ਸਕੇਲ ਨੂੰ ਮੱਦੇਨਜ਼ਰ ਰੱਖ ਕੇ ਸਰਕਾਰ ਸੱਤਵਾਂ ਪੇ ਸਕੇਲ ਲਾਉਂਦੀ, ਤਾਂ ਜਿਹੜੀਆਂ ਤਨਖਾਹਾਂ ਸੀਗੀਆਂ 17/7/2020 ਤੋਂ ਬਾਅਦ ਭਰਤੀ ਹੋਣ ਵਾਲੇ ਮੁਲਾਜ਼ਮਾਂ ਦੀਆਂ, ਉਹ ਛੇਵੇਂ ਪੇ ਸਕੇਲ ਨਾਲੋਂ ਵੀ ਕਿਤੇ ਵੱਧ ਕੇ ਜ਼ਿਆਦਾ ਹੋਣੀਆਂ ਸੀ, ਜਿਹੜੀਆਂ ਕਿ ਹੁਣ ਇੰਨਾ ਕੁ ਫਰਕ ਪੈ ਗਿਆ ਤਨਖਾਹਾਂ ਦੇ ਵਿੱਚ ਕਿ ਜਿਹੜਾ ਮੁਲਾਜ਼ਮ ਛੇਵੇਂ ਪੇ ਸਕੇਲ ਦੇ ਅੰਦਰ ਜਿਹੜੇ ਮੁਲਾਜ਼ਮ ਆ, ਉਹ ਬੇਸਿਕ ਹੀ 33,000, 33-34 ਹਜ਼ਾਰ ਸਮਥਿੰਗ ਤੇ ਕੁਛ ਲੈ ਰਹੇ ਨੇ, ਤੇ ਜਿਹੜੇ 17/7/20 ਤੋਂ ਬਾਅਦ ਵਿਚਾਰੇ ਮੁਲਾਜ਼ਮ ਭਰਤੀ ਹੋਏ ਨੇ, ਉਹਨਾਂ ਦੀ ਜਿਹੜੀ ਗਰੋਸ ਸੈਲਰੀ ਹੀ ਕਈਆਂ ਦੀ 32-33 ਹਜ਼ਾਰ ਬਣਦੀ ਆ। ਤੁਸੀਂ ਦੇਖ ਲਓ ਕਿੰਨਾ ਫਰਕ ਹੈਗਾ, ਘੱਟੋ ਘੱਟ ਵੀ 18 ਤੋਂ 20 ਹਜ਼ਾਰ ਰੁਪਏ ਦਾ ਜਿਹੜਾ ਤਨਖਾਹਾਂ ਦੇ ਵਿੱਚ ਉਹ ਫਰਕ ਪਾ ਦਿੱਤਾ। ਤਾਂ ਇੱਥੇ ਕਈ ਜਿਹੜੇ ਮੁਲਾਜ਼ਮ ਨੇ ਉਹ ਮੈਨੂੰ ਕਮੈਂਟ ਕਰਦੇ ਨੇ ਕਿ ਮਤਲਬ ਜਿਹੜਾ ਹਾਈ ਕੋਰਟ ਦਾ ਫੈਸਲਾ ਆਇਆ, ਉਹਦੇ ਨਾਲ ਕੀ ਸਾਨੂੰ ਵੀ ਕੁਝ ਫਰਕ ਪਊ, ਜਿਹੜੇ 17/7/20 ਤੋਂ ਬਾਅਦ ਜਿੰਨੇ ਵੀ ਮੁਲਾਜ਼ਮ ਭਰਤੀ ਹੋਏ ਨੇ? ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹਾਂਗਾ ਕਿ ਹਾਈ ਕੋਰਟ ਦਾ ਕੋਈ ਵੀ ਫੈਸਲਾ ਆ ਜੇ, ਉਹ 17/7/20 ਤੋਂ ਬਾਅਦ ਜਿੰਨੇ ਵੀ ਮੁਲਾਜ਼ਮ ਭਰਤੀ ਨੇ ਉਹਨਾਂ ਦਾ ਤਾਂ ਨਹੀਂ ਲਾਗੂ ਹੋਊਗਾ, ਜਿਹੜਾ ਛੇਵੇਂ ਪੇ ਕਮਿਸ਼ਨ ਦਾ ਕੋਈ ਵੀ ਫੈਸਲਾ ਆ ਜੇ, ਕਿਉਂਕਿ ਹਾਲੇ ਤੱਕ ਤਾਂ ਛੇਵੇਂ ਪੇ ਕਮਿਸ਼ਨ ਦੀਆਂ ਬੜੀਆਂ ਤਰੁੱਟੀਆਂ ਨੇ ਜਿਹੜੀਆਂ ਕਿ ਸੋਲਵ ਹੋਣੀਆਂ ਬਾਕੀ ਨੇ। ਉਹਨਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਉੱਪਰ ਤਨਖਾਹਾਂ ਹੀ ਅਜੇ ਤੱਕ ਅਧੂਰੀਆਂ ਨੇ, ਜਿਹੜੀਆਂ ਕਿ 6th pay commission ਦੀ ਰਿਪੋਰਟ ਦੇ ਅਨੁਸਾਰ ਜਿਹੜੀਆਂ ਕਿ ਨਹੀਂ ਅਮੈਂਡ ਕੀਤੀਆਂ ਗਈਆਂ। ਸੋ ਇਸ ਕਰਕੇ ਜਿਹੜੇ 17/7/20 ਤੋਂ ਬਾਅਦ ਮੁਲਾਜ਼ਮ ਭਰਤੀ ਹੋਏ ਨੇ, ਉਹਨਾਂ ਦੀਆਂ ਤਨਖਾਹਾਂ ਫਿਕਸ ਕੀਤੀਆਂ ਗਈਆਂ ਨੇ। ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਕੋਈ ਵੀ ਅੱਗੇ ਰਿਵੀਜ਼ਨ ਨਹੀਂ ਹੋਏਗੀ, ਉਹ ਐਜ਼ it is ਹੀ ਚੱਲਣਗੀਆਂ ਜਿਸ ਤਰ੍ਹਾਂ ਹੀ ਸਰਕਾਰ ਨੇ ਫਿਕਸ ਕੀਤੀਆਂ ਨੇ, ਕਿਉਂਕਿ ਉਹਦੇ ਵਿੱਚ ਬੇਸਿਕ ਫਿਕਸ ਕੀਤੀ ਗਈ ਹੈ, ਭੱਤੇ ਜਿਹੜੀ ਉਹ ਪੰਜਾਬ ਦੇ ਲਗਾ ਦਿੱਤੇ ਗਏ ਨੇ। ਉਹਨਾਂ ਨਾਲ ਤੇ ਬਹੁਤ ਵੱਡਾ ਜਿਹੜਾ ਸਰਕਾਰ ਨੇ ਜਿਹੜਾ ਧੋਖਾ ਕੀਤਾ। ਸੋ ਇਸ ਕਰਕੇ ਉਹ ਜੇ High Court, Punjab and Haryana High Court, ਕਿਸੇ ਵੀ ਕੋਰਟ 'ਚ ਕੇਸ ਲਾ ਲੈਣ, ਤਾਂ ਉਹਨਾਂ ਨੂੰ ਜਿਹੜਾ ਉਹ ਪੰਜਾਬ ਦਾ ਪੇ ਸਕੇਲ ਹੀ ਮਿਲੂਗਾ। ਹਾਂ, ਇਹ ਹੋ ਸਕਦਾ ਕਿ ਜਿਹੜਾ equal pay for equal work ਉਹ 'ਤੇ ਜੇ ਕੇਸ ਲਾਉਣ ਤਾਂ ਸ਼ਾਇਦ ਕੁਛ ਬਣ ਸਕਦਾ, ਲੇਕਿਨ ਸਰਕਾਰ ਜਿਹੜੀ ਹੈਗੀ ਆ ਉਹ ਕੋਰਟਾਂ ਅੱਗੇ ਵੀ ਇਹੀ ਦੱਸ ਦਿੰਦੀ ਹੈ ਕਿ ਸਾਡਾ ਖਜ਼ਾਨਾ ਖਾਲੀ ਹੈ, ਇਸ ਕਰਕੇ ਆਪਾਂ ਇਹਨਾਂ ਦੇ ਉੱਪਰ ਇੰਨੀ ਤਨਖਾਹ ਇਹਨਾਂ ਨੂੰ ਨਹੀਂ ਦੇ ਸਕਦੇ। ਸੋ ਇਸ ਕਰਕੇ ਹੈ ਤਾਂ ਉਹਨਾਂ ਨਾਲ ਬਹੁਤ ਵੱਡਾ ਧੱਕਾ ਜਿਹੜੇ ਮੁਲਾਜ਼ਮ 17/7/20 ਤੋਂ ਬਾਅਦ ਭਰਤੀ ਹੋਏ ਨੇ, ਕਿਉਂਕਿ ਉਹਨਾਂ ਮੈਂ ਤੁਹਾਡੇ ਸਾਹਮਣੇ ਲੈਟਰ ਜਿਹੜਾ ਓਪਨ ਕੀਤਾ, ਇਹਦੇ ਵਿੱਚ ਉਹਨਾਂ ਨੇ ਸਾਫ਼ ਤੌਰ 'ਤੇ ਕਲੀਅਰ ਕੀਤਾ ਕਿ ਛੇਵੇਂ ਪੰਜਾਬ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਸਨਮੁਖ ਵਿੱਤ ਵਿਭਾਗ ਵੱਲੋਂ ਜਾਰੀ ਕੀਤੀ ਗਈ ਨੋਟੀਫਿਕੇਸ਼ਨ ਇਹਨਾਂ 5/7/2021 ਇਸ ਪੇ ਮੈਟ੍ਰਿਕਸ 'ਤੇ ਲਾਗੂ ਨਹੀਂ ਹੋਵੇਗਾ। ਭਾਵ ਇਸ ਪੇ ਮੈਟ੍ਰਿਕਸ ਵਿੱਚ ਇਸ ਨੋਟੀਫਿਕੇਸ਼ਨ ਦੇ ਸਨਮੁਖ ਮੁੜ ਕੋਈ ਵੀ ਰਿਵੀਜ਼ਨ ਨਹੀਂ ਕੀਤੀ ਜਾਊਗੀ। ਛੇਵੀਂ ਪੇ ਕਮਿਸ਼ਨ ਦੀਆਂ ਜਿਹੜੀਆਂ ਸਿਫਾਰਸ਼ਾਂ ਨੇ, ਉਹ ਇਹਨਾਂ ਉੱਤੇ ਨਹੀਂ ਲਾਗੂ ਹੋਣਗੀਆਂ ਐਂਡ ਜਿਹੜੀ ਵੀ ਇਹਨਾਂ ਦੀ ਪੇ ਜਿਹੜੀ ਫਿਕਸ ਕੀਤੀ ਹੈ, ਉਹਦੇ ਵਿੱਚ ਮੁੜ ਕੋਈ ਵੀ ਰਿਵੀਜ਼ਨ ਨਹੀਂ ਹੋਊਗੀ। ਤਾਂ ਇਹ ਜਿਹੜੀ ਸਰਕਾਰ ਹੈ, ਇਹਦੇ ਕੋਲ ਜ਼ੋਰ ਨਾਲ ਹੀ ਸਾਨੂੰ ਇਹ ਜਿਹੜਾ ਪੇ ਸਕੇਲ ਲੈਣੇ ਪੈਣਾ, ਅਦਰਵਾਈਜ਼ ਇਹ ਸਰਕਾਰ ਨੇ ਕੁਛ ਨਹੀਂ ਦੇਣਾ, ਕਿਉਂਕਿ ਇਹ ਤੇ ਸਰਕਾਰ ਇੱਕ ਡੀਏ ਨਹੀਂ ਦੇ ਰਹੀ। ਸਰਕਾਰ ਡੀਏ ਨਹੀਂ ਦੇ ਰਹੀ ਤਾਂ ਇਹ ਪੇ ਸਕੇਲ ਕਿੱਥੋਂ ਲਾ ਦੂਗੀ ਮੁਲਾਜ਼ਮਾਂ ਉੱਪਰ? ਇੰਨਾ ਇਹ ਸਰਕਾਰ ਦਾ ਮਾੜਾ ਹਾਲ ਹੈ। ਇਹ ਸਾਰਿਆਂ ਮੁਲਾਜ਼ਮਾਂ ਨੂੰ ਰਲ ਕੇ ਇਕੱਠਿਆਂ ਨੂੰ ਹੀ ਰਲ ਹਮਲਾ ਮਾਰਨੇ ਪੈਣਾ, ਫੇਰ ਹੀ ਗੱਲ ਬਣਨੀ ਹੈ। ਇਸ ਗੱਲ ਨੂੰ ਗੰਭੀਰਤਾ ਨਾਲ ਲੈਣੇ ਪੈਣਾ, ਕਿਉਂਕਿ 17/7/20 ਤੋਂ ਬਾਅਦ ਜਿੰਨੇ ਵੀ ਮੁਲਾਜ਼ਮ ਭਰਤੀ ਹੋਏ ਨੇ, ਮੈਨੂੰ ਨਹੀਂ ਲੱਗਦਾ ਕਿ ਉਹ ਰਿਟਾਇਰ ਹੋਣ ਤੱਕ 80-90 ਹਜ਼ਾਰ ਤੱਕ ਵੀ ਪਹੁੰਚਣਗੇ। ਸੋ ਇਸ ਕਰਕੇ ਸਰਕਾਰ ਨੇ ਤਾਂ ਜਿਹੜੇ ਮੁਲਾਜ਼ਮ ਨੇ ਪੰਜਾਬ ਦੇ, ਉਹਨਾਂ ਦਾ ਹਾਲ ਜਿਹੜਾ ਬਿਹਾਰ ਦੀਆਂ ਸਟੇਟਾਂ ਨਾਲੋਂ ਵੀ ਮਾੜਾ ਕਰਤਾ। ਉਹ ਵੀ ਸਟੇਟਾਂ ਹੁਣ ਆਪਣੇ ਮੁਲਾਜ਼ਮਾਂ ਨੂੰ ਜਿਹੜਾ ਤਨਖਾਹ ਉਹ ਘੱਟੋ ਘੱਟ 35-40 ਹਜ਼ਾਰ ਰੁਪਏ ਜਿਹੜੀ ਤਨਖਾਹ ਉਹਨਾਂ ਨੂੰ ਮਿਲ ਰਹੀ ਹੈ ਮਹੀਨੇ ਦੀ। ਜਿੰਨੇ ਵੀ ਪੰਜਾਬ ਦੇ ਮੁਲਾਜ਼ਮ ਆ, ਉਹ 17/7/20 ਤੋਂ ਬਾਅਦ ਉਹ ਪਹਿਲਾਂ ਭਰਤੀ ਹੋਣਗੇ, 3 ਸਾਲ ਪਹਿਲਾਂ ਪ੍ਰੋਬੇਸ਼ਨ ਝੱਲਣਗੇ, ਪ੍ਰੋਬੇਸ਼ਨ ਝੱਲਣ ਤੋਂ ਬਾਅਦ ਉਹਨਾਂ ਨੂੰ ਜਾ ਕੇ ਤੇ 32-33 ਹਜ਼ਾਰ ਤਨਖਾਹ ਮਿਲੂਗੀ। ਤਾਂ ਤੁਸੀਂ ਦੇਖ ਸਕਦੇ ਹੋ ਵੀ ਇਹ ਕਿੰਨਾ ਧੱਕਾ ਕੀਤਾ ਸਰਕਾਰ ਨੇ ਨਵੇਂ ਮੁਲਾਜ਼ਮਾਂ ਦੇ ਨਾਲ। ਸੋ ਇੰਨੀ ਕੁ ਅਪਡੇਟ ਤੁਹਾਡੇ ਨਾਲ ਅੱਜ ਮੈਂ ਸਾਂਝੀ ਕਰਨੀ ਸੀ। ਧੰਨਵਾਦ, ਸਤਿ ਸ਼੍ਰੀ ਅਕਾਲ।